ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਡਾਕਟਰ ਚੰਦਰ ਸ਼ੇਖਰ, ਸੀਨੀਅਰ ਮੈਡੀਕਲ ਅਫਸਰ, ਸਿਵਲ ਹਸਪੀਟਲ ਫਰੀਦਕੋਟ। ਅੱਜ ਤੁਹਾਡੇ ਨਾਲ ਕਰੋਨਾ ਦੇ ਮੁੱਦੇ ਤੇ ਦੋ ਗੱਲਾਂ ਤੇ ਗੱਲ ਕਰਨੀ ਚਾਹਾਂਗਾ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਵਿੱਚ ਜੋ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪ੍ਰੋਪੇਗੰਡਾ ਕੀਤਾ ਜਾ ਰਿਹਾ ਹੈ ਵੀ ਕਰੋਨਾ ਦੇ ਮਰੀਜ਼ਾਂ ਦੇ ਸਰੀਰ ਚੋਂ ਅੰਗ ਕੱਢ ਰਹੇ ਆ ਜਾਂ ਹਸਪਤਾਲਾਂ ਚੋਂ ਉਹਨਾਂ ਦੇ ਅੰਗ ਕੱਢ ਲਏ ਜਾਂਦੇ ਆ, ਇਸ ਦੀ ਪ੍ਰੋਪੇਗੰਡੇ ਦੀ ਪੁਰਜੋਰ ਨਿੰਦਿਆ ਕਰਦਾ ਹਾਂ। ਔਰ ਮੈਂ ਆਮ ਜਨਤਾ ਨੂੰ, ਪੰਜਾਬ ਦੇ ਵਾਸੀਆਂ ਨੂੰ ਦੱਸਣਾ ਚਾਹਾਂਗਾ ਵੀ ਜੋ ਆਰਗਨ ਟਰਾਂਸਪਲਾਂਟੇਸ਼ਨ ਹੈ, ਇਹ ਬਹੁਤ ਹੀ ਕੰਪਲਿਕੇਟਡ ਤੇ ਸੋਫਿਸਟੀਕੇਟਡ ਪ੍ਰੋਸੀਜਰ ਹੈ। ਇਸ ਦੇ ਵਿੱਚ ਲਗਭਗ 20 ਦੇ ਕਰੀਬ ਟੈਸਟ ਕੀਤੇ ਜਾਂਦੇ ਹੈ ਡੋਨਰ ਤੇ ਰੈਸਿਪੀਐਂਟ ਦੇ ਕੰਪੈਟੀਬਿਲਿਟੀ ਲਈ। ਉਸ ਤੋਂ ਬਾਅਦ ਹੀ ਆਰਗਨ ਟਰਾਂਸਪਲਾਂਟ ਕੀਤਾ ਜਾ ਸਕਦਾ ਹੈ। ਔਰ ਆਰਗਨਸ ਨੂੰ ਸੰਭਾਲਣ ਲਈ ਇੱਕ ਸੁਪਰ ਸਪੈਸ਼ਲਾਈਜ਼ਡ ਹਸਪੀਟਲਸ ਦੇ ਵਿੱਚ ਇਹ ਸੇਵਾਵਾਂ ਉਪਲਬਧ ਹੋਣ ਤਾਂ ਹੀ ਇਹ ਟਰਾਂਸਪਲਾਂਟ ਕੀਤਾ ਜਾਂਦਾ ਹੈ। ਇਹ ਨਹੀਂ ਵੀ ਅਸੀਂ ਰਾਹ ਤੇ ਕਿਤੇ ਵੀ ਫੜਿਆ ਮਰੀਜ਼ ਤੇ ਉਹਦੇ ਚੋਂ ਪੀਸ ਕੱਢ ਲਿਆ ਤੇ ਪਾ ਲਾਂਗੇ। ਇਹ ਐਡਾ ਸੌਖਾ ਪ੍ਰੋਸੀਜਰ ਨਹੀਂ, ਇਹ ਬਹੁਤ ਔਖਾ ਔਰ ਕੰਪਲਿਕੇਟਡ ਕੰਮ ਹੈ। ਪਰ ਦੂਸਰਾ ਜੋ ਅਹਿਮ ਪਹਿਲੂ ਹੈ, ਕਿਸੇ ਵੀ ਇਨਫੈਕਟਡ ਬੰਦੇ ਦਾ ਆਰਗਨ ਇੱਕ ਹੈਲਦੀ ਬੰਦੇ 'ਚ ਨਹੀਂ ਪਾਇਆ ਜਾ ਸਕਦਾ, ਕਿਉਂਕਿ ਮਰੀਜ਼ ਜਿਸ ਤੋਂ ਇਹ ਡੋਨੇਟ ਕਰਦਾ ਜੋ ਅੰਗ, ਉਹਦਾ ਹੈਲਦੀ ਹੋਣਾ ਬੜਾ ਜ਼ਰੂਰੀ ਹੈ। ਦੂਸਰਾ, ਪੰਜਾਬ ਦੇ ਵਿੱਚ ਇੱਕ ਵੀਡੀਓ ਵਾਇਰਲ ਕੀਤਾ ਜਾ ਰਿਹਾ ਵੀ ਇਸ ਕਰਕੇ ਕਰੋਨਾ ਦੇ ਮਰੀਜ਼ਾਂ ਦੇ ਜ਼ਿਆਦਾ ਟੈਸਟ ਕੀਤੇ ਜਾ ਰਹੇ ਆ ਵੀ ਇਹਨਾਂ ਨੂੰ 3 ਲੱਖ ਰੁਪਇਆ ਡਾਕਟਰਾਂ ਨੂੰ ਜਾਂ ਸਿਹਤ ਸੇਵਾਵਾਂ ਲਈ ਹਸਪਤਾਲਾਂ ਨੂੰ ਮਿਲਦਾ ਹੈ। ਇਹ ਬਹੁਤ ਹੀ ਝੂਠ ਦਾ ਪੁਲੰਦਾ ਹੈ। ਇਹ ਪੈਸੇ ਦੇਣੇ ਕਿਹਨੇ ਹੈ? WHO ਕੋਲ ਤਾਂ ਆਪ ਨੂੰ ਕੁਝ ਪੈਸਾ ਨਹੀਂ ਹੈ। ਔਰ ਸਾਡੀ ਪੰਜਾਬ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਰਹਿਨੁਮਾਈ ਥੱਲੇ ਪੰਜਾਬ ਦੇ ਵਿੱਚ ਕਰੋਨਾ ਦੀਆਂ ਤੇ ਬਾਕੀ ਸਿਹਤ ਸੇਵਾਵਾਂ ਦੇਣ ਲਈ 24 ਘੰਟੇ ਲੱਗੀ ਹੋਈ ਹੈ ਔਰ ਸਾਰਾ ਸਿਹਤ ਮਹਿਕਮਾ ਇਸ ਦੇ ਨਾਲ ਲੱਗਾ ਹੋਇਆ ਹੈ। ਮੁਲਾਜ਼ਮਾਂ ਨੂੰ ਪੰਜਾਬ ਦੇ ਵਿੱਚ ਤਨਖਾਹਾਂ ਬੜੀ ਮੁਸ਼ਕਲ ਨਾਲ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ, ਕਿਉਂਕਿ ਪੰਜਾਬ ਦੇ ਵਿੱਚ ਸਾਡੇ ਖਜ਼ਾਨੇ ਦੇ ਵਿੱਚ ਕਰੋਨਾ ਕਰਕੇ ਪੈਸੇ ਦੀ ਕਾਫੀ ਘਾਟ ਆਈ ਹੋਈ ਹੈ। ਇਹ ਜੋ 3 ਲੱਖ ਵਾਲਾ ਚਲਾ ਰਹੇ ਆ ਪ੍ਰੋਪੇਗੰਡਾ, ਇਹ ਲੋਕਾਂ ਨੂੰ